ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਭੈਣ ਭਰਾ ਜੁੜੇ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਅੱਜ ਦੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਇੱਕ ਵੀਡੀਓ ਕਵਰ ਕਰ ਰਹੇ ਹਾਂ ਬਾਈ ਜੈਮਲ ਸਿੰਘ ਦੇ ਘਰੋਂ। ਝੋਟੀ ਦੂਜਾ ਸੂਆ ਦੱਸ ਰਹੇ ਆ ਤੇ ਚੰਗੇ ਮਿਲਕ ਰਿਕਾਰਡ ਦੀ ਜਿਹੜੀ ਸ਼ਾਦੀ ਦਿੰਦੇ ਨੇ। ਤਾਜੀ ਸੂਈ ਆ, ਗਿੱਲਾ ਨਾੜੂ ਬੱਚਾ ਤੇ ਮਗਰ ਜਿਹੜਾ ਮੇਲ ਕਾਫ ਕੱਟਾ ਆ ਗਿਆ, ਨਾੜੂ ਵੀ ਦੇਖ ਸਕਦੇ ਨਾਲ ਹੀ ਆ। ਰਿਕੁਐਸਟ ਕਰਦੇ ਹਾਂ ਕਿ ਆਪਣੀ ਨਰਖ ਪਰਖ ਜ਼ਰੂਰ ਕਰਿਓ, ਕਰਕੇ ਤਸੱਲੀ ਲੈ ਕੇ ਜਾਇਆ ਕਰੋ ਕਿਤੋਂ ਵੀ ਖਰੀਦਦਾਰੀ ਸੱਜਣੋਂ ਕਰਦੇ ਜੇ, ਕਿਉਂਕਿ ਪੈਸੇ ਲਾਉਣੇ ਹੁੰਦੇ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਐਂਡ ਤੱਕ ਵੇਖਿਓ, ਵੇਖ ਕੇ ਗਾਂਹ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਪਾਇਓ। ਆਓ ਕਰੀਏ ਗੱਲਬਾਤ ਵੀਰ ਨਾਲ, ਪੁੱਛ ਕੇ ਸਾਰੀ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਨਾਮ ਜੀ?
ਜੈਮਲ ਸਿੰਘ।
ਪਿੰਡ?
ਵਲਟੋਹਾ।
ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਤੇ ਤਹਿਸੀਲ?
ਤਹਿਸੀਲ ਪੱਟੀ।
Mobile number?
Mobile number ਲਾ ਦਿਓ ਸਕਰੀਨ ਤੇ।
ਅੱਛਾ ਜੀ, ਉਹ ਸਕਰੀਨ ਤੇ ਚੱਲਦਾ ਰਹੂਗਾ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਆ ਗਈ ਆ?
ਸੂਆ ਵੀਰ ਜੀ ਦੂਜਾ।
ਦੂਜਾ। ਕਿੰਨੇ ਕੁ ਦਿਨਾਂ ਦਾ ਸੂਆ ਆ ਗਿਆ ਸੂਈ ਨੂੰ?
ਸੂਆ ਅੱਜ ਵੀਰ ਜੀ ਪੰਜਵਾਂ ਛੇਵਾਂ ਦਿਨ ਹੈ।
ਅੱਛਾ, ਤਾਜੀ ਆ।
ਹਾਂਜੀ, ਤਾਜੀ।
ਕਿੰਨਾ ਦੁੱਧ ਸਹੀ ਹੋਣਾ?
ਸਹੀ 9 ਕਿਲੋ ਹਜੇ।
ਠੀਕ ਹੈ। ਤੇ ਚੋਣ ਚਾਣ ਚੰਗੀ?
ਹਾਂ, ਪੋਲੀ ਰੂੰ ਵਰਗੀ, ਰੂੰ ਵਰਗੀ।
ਠੀਕ ਹੈ ਜੀ। ਤੇ ਮਗਰ ਕੱਟਾ ਨੀਲੀ ਚ ਆ ਗਿਆ ਹਨਾ?
ਨੀਲੀ ਦਾ ਕੱਟਾ।
ਤੇ 9 ਕਿਲੋ ਦੁੱਧ ਆ।
ਹਾਂਜੀ, 9।
ਬਾਕੀ ਕੋਈ ਚੋਣ ਚਾਣ ਪੋਲੀ?
ਹਾਂ, ਪੋਲੀ ਰੂੰ ਵਰਗੀ।
ਜਿਹੜਾ ਮਰਜ਼ੀ ਭੈਣ ਭਰਾ ਆਵੇ, ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ, ਹਾਂਜੀ।
ਲਓ ਜੀ ਸੱਜਣੋ, ਹੁਣ ਖੋਲ ਖਾਲ ਕੇ ਤੋਰਾ ਕਰਾਈਏ ਤੁਹਾਨੂੰ ਚੈੱਕ। ਕਿਆ ਬਾਤ ਆ। ਥਣ ਥੁਣ ਦੇਖ ਸਕਦੇ, ਥੋੜੀ ਜਿਹੀ ਕੈਮਰੇ ਤੋਂ ਘਾਬਰਦੀ ਆ, ਜਿਵੇਂ ਕਈ ਵਾਰ ਡੰਗਰ ਪਸ਼ੂ ਨਾਲ ਘਰੋਂ ਨਹੀਂ ਸੱਜਣੋ ਥੋੜਾ ਜਿਹਾ ਕੱਢਿਆ ਹੁੰਦਾ। ਤੇ ਮੱਝ ਸੋਹਣੀ ਆ। ਲਓ ਜੀ, ਇੱਧਰ ਨੂੰ ਲੈ ਜਾਓ, ਡਰਦੀ ਕਰਕੇ। ਬਾਕੀ ਮਗਰੋਂ ਜਿਹੜੀ ਅਡਰ ਕੁਆਲਿਟੀ ਆ ਦੇਖ ਸਕਦੇ ਜੋ, ਸਾਫ਼ ਹੈ ਬਿਲਕੁਲ। ਲਓ ਜੀ, ਕਿਆ ਬਾਤ ਆ। ਕੱਲਾ ਕੱਲਾ ਥਣ ਵਿਖਾਉਂਦੀ ਆ। ਲਓ ਜੀ, ਕਿਆ ਪਿੱਠ ਪੁੜਾ ਦੇਖ ਸਕਦੇ ਕਿੱਡਾ ਸੋਹਣਾ ਲੱਗਾ ਕਰਮ ਵਾਲੀ ਨੂੰ। ਲਾਇਓ ਮਹਾਰਾਜ ਭਾਜੀ, ਲਾਇਓ, ਨਹੀਂ ਜਾਂਦੀ ਤੇ ਲਾਇਓ, ਮੋੜ ਲਿਆਓ। ਕਈ ਵਾਰ ਨਾ ਬੱਚੇ ਦਾ ਕਰਕੇ ਥੋੜਾ ਜਿਹਾ ਇੱਕ ਓਪਰੇ ਥਾਂ ਦਾ ਵੀ ਕਰਕੇ ਕਰ ਜਾਂਦਾ ਪਸ਼ੂ। ਲਓ ਜੀ, ਬੰਦ ਹੋ, ਇੱਥੇ ਬੰਦ ਹੋ ਜੀ, ਇੱਥੇ ਬੰਦ ਹੋ। ਲਓ ਜੀ, 9 ਕਿਲੋ ਬੌਲਾ ਦੱਸ ਰਿਹਾ ਜੀ, ਫਿਰ ਵੀ ਆਪਣੀ ਤਸੱਲੀ ਨਰਖ ਪਰਖ ਕਰਕੇ, ਕਿਉਂਕਿ ਝੋਟੀ ਸੋਹਣੀ ਆ, ਅਡਰ ਕੁਆਲਿਟੀ ਸਾਫ਼ ਹੈ, ਥਣ ਥੁਣ ਬਹੁਤ ਸੋਹਣਾ ਲੇਵਾ, ਮਗਰ ਕੱਟਾ ਆ ਗਿਆ ਹਨਾ। ਤੇ ਬਾਈ ਜੈਮਲ ਸਿੰਘ ਦਾ ਰੇਟ ਕੀ ਰਹਿ ਗਿਆ ਫਿਰ?
ਰੇਟ ਵੀਰ ਜੀ ਆਪਾਂ ਨਾ ਕਰਨਾ 90, ਨਾ ਕਰਨਾ 95।
ਅੱਛਾ ਜੀ।
ਆਪਾਂ ਸਿਰਫ 85,000 ਦੀ ਮੈਂਹ ਦੇ ਦਾਂਗੇ।
ਤੇ ਮਾਨ ਤਾਨ ਕਰ ਦਈਏ?
ਕਰਾਂਗੇ ਮਾਨ ਤਾਨ।
ਨਹੀਂ ਕਰੀਏ, ਖੁੱਲਾ ਕਰ ਦਈਏ।
ਖੁੱਲਾ।
ਤੇ 2000 ਛੱਡ ਦਾਂਗੇ।
ਨਹੀਂ, ਹੋਰ ਕਰੀਏ ਤੇ ਟਾਈਮ ਵਾਹਵਾ ਆ ਗਿਆ ਵੀਡੀਓ ਨੂੰ।
ਪੂਰੇ 80 ਦੀ ਦੇ ਦਾਂਗੇ।
ਪੂਰੇ 80 ਦੀ?
ਹਾਂ।
ਹੋਰ ਯਾਰ ਛੱਡ ਦਿਓ।
ਨਹੀਂ, ਮੈਂ ਚੱਲ ਯਾਰ, ਛੱਡ।
ਛੱਡ ਦਿਓ, ਚੱਲ ਕਹਿ ਦੇ। ਛੱਡ ਦਿਓ ਯਾਰ ਹੋਰ। ਲਓ ਜੀ ਬਈ ਸੱਜਣੋ, ਹਜ਼ਾਰ ਘੱਟ 80 ਦੀ ਮਿਲ ਜੂਗੀ।
ਹੈਗੀ ਨਹੀਂ।
ਮੈਂਹ ਚੰਗੀ ਆ। ਪਿੰਡ ਵਲਟੋਹਾ ਪਹੁੰਚ ਕੇ ਕਨੈਕਟ ਨੰਬਰ ਵੀਰ ਦਾ ਉੱਪਰ ਚੱਲਦਾ ਹੋਊਗਾ ਤੇ ਮਗਰ ਮੇਲ ਕਾਫ ਹੈ ਤੇ ਮੇਲਾ ਲੁੱਟ ਲਿਓ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾ ਨੂੰ।